Channel The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਗਤ ਕਰਦਾ ਹਾਂ। ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਪੰਜਾਬ ਸਰਕਾਰ ਵੱਲੋਂ ਸਿੱਖਿਆ ਦੇ ਖੇਤਰ ਵਿੱਚ ਹੁਣ ਵੱਡੇ ਵਿਕਾਸ ਕਾਰਜ ਕੀਤੇ ਜਾ ਰਹੇ ਹਨ। ਬਟਾਲਾ ਤੋਂ ਲਾਈਵ ਤਸਵੀਰਾਂ ਪੇਸ਼ ਕਰ ਰਹੇ ਹਾਂ, ਜਿੱਥੇ ਗਾਂਧੀ ਨਗਰ ਕੈਂਪ ਬਟਾਲਾ 'ਚ ਸਰਕਾਰੀ ਪ੍ਰਾਇਮਰੀ ਸਕੂਲ ਲੜਕੀਆਂ ਅਤੇ ਸਰਕਾਰੀ ਪ੍ਰਾਇਮਰੀ ਸਕੂਲ ਲੜਕਿਆਂ ਦੇ ਸਕੂਲ ਦੇ ਵਿੱਚ ਇੱਥੋਂ ਦੇ ਮੌਜੂਦਾ ਵਿਧਾਇਕ ਅਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਸਰਦਾਰ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਪਹੁੰਚੇ ਸਨ, ਜਿਨ੍ਹਾਂ ਦਾ ਸਕੂਲ ਦੇ ਸਟਾਫ ਵੱਲੋਂ ਵੱਡੇ ਪੱਧਰ ਤੇ ਸਵਾਗਤ ਕੀਤਾ ਗਿਆ। ਸਟੇਜ ਤੋਂ ਬੋਲਦਿਆਂ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਸਿੱਖਿਆ ਨੂੰ ਲੈ ਕੇ ਵੱਡੇ ਉਪਰਾਲੇ ਕਰ ਰਹੀ ਹੈ। ਇੱਥੇ ਉਹਨਾਂ ਨੇ ਸਕੂਲ ਦੇ ਅਧਿਆਪਕਾਂ ਨੂੰ ਕਿਹਾ ਕਿ ਤੁਸੀਂ ਚੰਗੀ ਸਿੱਖਿਆ ਦਿਓ, ਸਾਡੇ ਵੱਲੋਂ ਪੈਸੇ ਦੀ ਕੋਈ ਕਮੀ ਨਹੀਂ ਆਉਣ ਦਿੱਤੀ ਜਾਏਗੀ ਅਤੇ ਇੱਥੇ ਨਵੀਆਂ ਇਮਾਰਤਾਂ ਉਸਾਰੀਆਂ ਜਾ ਰਹੀਆਂ ਹਨ। ਉੱਧਰ ਹੀ ਇੱਥੋਂ ਦੇ ਮੁੱਖ ਅਧਿਆਪਕ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ MLA ਬਟਾਲਾ ਸਮੇਤ ਪੰਜਾਬ ਸਰਕਾਰ ਦਾ ਧੰਨਵਾਦ ਕੀਤਾ ਹੈ ਅਤੇ ਉਹਨਾਂ ਨੇ ਅ, ਜਨਤਾ ਨੂੰ ਅਪੀਲ ਕੀਤੀ ਹੈ ਕਿ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਪਾਉਣ। ਵੇਖਦੇ ਰਹੋ ਚੈਨਲ ਦਾ ਆਰਐਨ ਨਿਊਜ਼।
ਅੱਜ ਗਾਂਧੀ ਨਗਰ ਕੈਂਪ ਦੇ ਵਿੱਚ ਮੈਨੂੰ ਮਾਣ ਹੈ ਇਸ ਗੱਲ ਦਾ, ਕਿਉਂਕਿ ਇਸ ਗਾਂਧੀ ਨਗਰ ਕੈਂਪ ਨੇ ਮੈਨੂੰ ਜਦੋਂ ਮੈਂ ਫਸਟ ਟਾਈਮ ਆਇਆ, ਮੈਨੂੰ ਬਹੁਤ ਜ਼ਿਆਦਾ ਮਾਣ, ਸਤਿਕਾਰ, ਪਿਆਰ ਦਿੱਤਾ ਔਰ ਅੱਜ ਉਸੇ ਮਾਣ, ਸਤਿਕਾਰ, ਪਿਆਰ ਦਾ ਕਰਜ਼ ਅਦਾ ਕਰ ਰਿਹਾ। ਅੱਜ ਮਾਣਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦੀ ਅਗਵਾਈ ਹੇਠ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਹੇਠ, ਹਰਜੋਤ ਬੈਂਸ ਮੇਰੇ ਵੱਡੇ ਵੀਰ, ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਜਿਹੜੇ ਮਨੀਸ਼ ਸਿਸੋਦੀਆ ਜੀ ਨਾਲ ਖਲੋਤੇ ਨੇ, ਅੱਜ ਸਕੂਲਾਂ ਦੇ ਨੁਹਾਰ ਬਦਲ ਰਹੇ ਆ। ਅੱਜ ਜਦੋਂ ਮੈਂ ਪਹਿਲੇ ਦਿਨ ਇਸ ਸਕੂਲ ਦੇ ਵਿੱਚ ਆਇਆ ਸੀ, ਮੈਨੂੰ ਖ- ਖਾਸ ਕਰਕੇ ਇੱਥੋਂ ਦੇ ਟੀਚਰ ਸਾਹਿਬਾਨ ਨੇ ਮੈਨੂੰ ਕਿਹਾ ਸੀ ਵੀ ਸਾਡੇ ਸਕੂਲ ਦੇ ਵਿੱਚ ਬੜੀ ਖਸਤਾ ਹਾਲਤ ਹੈ, ਪਰ ਅੱਜ ਫਖਰ ਨਾਲ ਇਹ ਗੱਲ ਮੈਂ ਕਹਿ ਸਕਦਾ ਹਾਂ ਵੀ ਅੱਜ ਇਸ ਸਕੂਲ ਦੇ ਵਿੱਚ ਕਈ ਨਵੇਂ ਕਮਰੇ ਬਣਾ ਦਿੱਤੇ ਨੇ, ਟਾਇਲਟ ਵੱਧ ਤੋਂ ਬੱਤਰ ਸੀ ਉਹ ਠੀਕ ਕਰ ਦਿੱਤੇ ਨੇ, ਅ, ਬੱਚਿਆਂ ਵਾਸਤੇ ਵਧੀਆ ਕਲਾਸਰੂਮ ਬਣਾ ਦਿੱਤੇ ਨੇ ਔਰ ਮੈਨੂੰ ਇਸ ਗੱਲ ਦਾ ਮਾਣ ਵੀ ਔਰ ਖੁਸ਼ੀ ਵੀ ਹੈ ਵੀ ਉਹ ਦਿਨ ਦੂਰ ਨਹੀਂ ਜਿੱਦਣ ਸਾਡੇ ਬੱਚੇ ਪੜ੍ਹ ਲਿਖ ਕੇ ਇਹਨਾਂ ਸਕੂਲਾਂ ਦੇ ਵਿੱਚੋਂ ਵੱਡੇ ਅਫਸਰ ਬਣਨਗੇ।
ਮੇਰਾ ਨਾਮ ਰਵਿੰਦਰ ਕੁਮਾਰ ਆ, ਮੁੱਖ ਅਧਿਆਪਕ ਹਾਂ ਮੈਂ ਸਰਕਾਰੀ ਕੰਨਿਆ ਪ੍ਰਾਇਮਰੀ ਸਕੂਲ ਕੈਂਪ ਬਟਾਲਾ ਦਾ। ਤੋ ਇੱਥੇ ਲਗਾਤਾਰ ਹੀ ਦੋ ਹਜ਼ਾਰ ਬਾਈ ਤੋਂ ਬਿਲਡਿੰਗ ਬਣ ਰਹੀ ਹੈ, ਤੋ ਸਰਕਾਰ ਵੱਲੋਂ ਕਿਸੇ ਚੀਜ਼ ਦੀ ਕਮੀ ਨਹੀਂ ਰਹੀ। ਤੋ ਅੱਜ ਵੀ ਜੋ ਵੱਡੇ ਪੱਧਰ 'ਤੇ ਬਿਲਡਿੰਗ ਬਣੀ ਹੈ, ਚਾਰ ਕਮਰੇ ਬਣੇ ਆ, ਨਵੇਂ ਟੋਇਲਟ ਬਣੇ ਨੇ ਔਰ ਹੋਰ ਵੀ ਕਮਰਿਆਂ ਦੀ ਜਿੱਥੇ ਰਿਪੇਅਰ ਸੀ ਉਹ ਵੀ ਕੀਤੀ ਗਈ ਹੈ। ਉਹ ਸਾਰਿਆਂ ਦਾ ਅੱਜ ਉਦਘਾਟਨ ਹੋਇਆ ਵਾ ਔਰ ਐਸੇ ਜੋ ਕਮਰੇ ਹਨ, ਤੁਸੀਂ ਦੇਖ ਰਹੇ ਹੋ ਜਿੱਥੇ ਮੈਂ ਬੈਠਾ ਵਾਂ, ਸ਼ਾਇਦ ਕਿਸੇ ਦਾ ਇਹੋ ਘਰ ਵੀ ਨਾ ਹੋਏ ਜਿਹੋ ਜਿਹਾ ਖੂਬਸੂਰਤ ਜੋ ਕਮਰੇ ਬਣੇ ਆ। ਔਰ ਉਸ ਤੋਂ ਉੱਪਰ ਜੋ ਇੱਕ ਬਹੁਤ ਵੱਡਾ ਚਾਲੀ ਫੁੱਟ ਦਾ ਹਾਲ ਬਣਿਆ, ਉਹ ਆਧੁਨਿਕ ਸਹੂਲਤਾਂ ਵਾਲਾ, ਇੱਥੇ ਵਾਈਫਾਈ ਲੱਗਾ ਔਰ ਕੰਪਿਊਟਰ ਦੀ ਸੁਵਿਧਾ ਹੈਗੀ ਹੈ, ਪੂਰਾ ਸਟਾਫ ਹੈਗਾ ਔਰ ਤਨਦੇਹੀ ਨਾਲ ਸਾਰਾ ਪੂਰਾ ਸਟਾਫ ਪੜ੍ਹਾ ਰਿਹਾ। ਤੋ ਆਉਣ ਵਾਲੇ ਸਮੇਂ 'ਚ ਇੱਥੋਂ ਦੇ ਜੋ ਬੱਚਿਆਂ ਦਾ ਭਵਿੱਖ ਸੁਨਹਿਰੀ ਹੈ, ਕਿਉਂਕਿ ਇੱਥੋਂ ਨਵੋਦਿਆ ਦੇ ਬੱਚੇ ਵੀ, ਪਿਛਲੀ ਵਾਰੀ ਇੱਕ ਲੜਕੀ ਨਵੋਦਿਆ ਦੇ ਵਿੱਚ ਵੀ ਸਿਲੈਕਟ ਹੋਈ ਹੈ, ਬਹੁਤ ਮਾਣ ਵਾਲੀ ਗੱਲ ਹੈ। ਹੋਰ ਵੀ ਸਰਕਾਰ ਦੀਆਂ ਜੋ ਐਕਟੀਵਿਟੀਆਂ ਨੇ, ਛੱਬੀ ਜਨਵਰੀ, ਪੰਦਰਾਂ ਅਗਸਤ, ਉੱਥੇ ਵੀ ਜੋ ਬੱਚੀਆਂ ਨੇ ਉਹ ਵੀ ਲਗਾਤਾਰ ਪਰਫੋਰਮੈਂਸ ਕਰਕੇ ਅੱਗੇ ਵਧ ਰਹੀਆਂ ਨੇ। ਤੋ ਇਸ ਇਲਾਕੇ ਦਾ ਬਹੁਤ ਹੀ ਮਸ਼ਹੂਰ ਸਕੂਲ ਹੈ। ਇਹਨੂੰ ਸਰਕਾਰ ਨੇ ਦੋ ਹਜ਼ਾਰ ਬਾਈ ਦੇ ਵਿੱਚ ਇੱਥੋਂ ਦੇ ਜੋ ਵੀ ਸ- ਸਟਾਫ ਦੀ ਮਿਹਨਤ ਸੀ, ਉਹਦੇ ਸਦਕਾ ਉਹਨਾਂ ਨੇ ਮਿਹਨਤ ਕੀਤੀ, ਜੋ ਵੀ ਗ੍ਰਾਂਟ ਆ ਉਹਨੂੰ ਸਹੀ ਤਰੀਕੇ ਨਾਲ ਯੂਟੀਲਾਈਜ਼ ਕੀਤਾ ਔਰ ਇਹਨੂੰ ਸੁਪਰ ਸਮਾਰਟ ਸਕੂਲ ਦਾ ਦਰਜਾ ਮਿਲਿਆ। ਇਹਦੇ ਬਾਰੇ ਮੈਂ ਪਹਿਲਾਂ ਹੀ ਦੱਸਿਆ ਕਿ ਇੱਥੋਂ ਬ- ਜਿਹੜਾ ਸਟਾਫ ਹੈ ਬਹੁਤ, ਪਹਿਲੀ ਵਾਰੀ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਨਵੋਦਿਆ ਦੇ ਵਿੱਚ ਬੱਚਾ, ਔਰ ਜੋ ਪੂਰਾ ਸਟਾਫ ਆ ਬਹੁਤ ਮਿਹਨਤੀ ਹੈ। ਤੋ ਮੈਂ ਵਾਅਦਾ ਕਰਦਾ ਵਾਂ ਤੇ ਸਾਰੇ ਹੀ ਜੋ ਵੀ ਸਮਾਜ ਇੱਥੋਂ ਦਾ ਕਿ ਮੈਂ ਤਨਦੇਹੀ ਦੇ ਨਾਲ ਪੜ੍ਹਾਵਾਂਗਾ ਔਰ ਜੋ ਮੇਰੇ ਸਟਾਫ ਮੈਂਬਰ ਬਹੁਤ ਹੀ ਲਾਇਕ, ਉਹਨਾਂ ਨੇ ਜੋ M A B Ed double double M A ਕੀਤੀ ਹੋਈਆਂ ਨੇ ਉਹਨਾਂ ਨੇ, ਉਹ ਸਾਰੇ ਹੀ ਬਹੁਤ ਹੀ ਤਨਦੇਹੀ ਨਾਲ ਬੱਚਿਆਂ ਨੂੰ ਪੜ੍ਹਾ ਰਹੇ ਨੇ। ਔਰ ਜੋ ਮੇਰਾ ਇੱਕ ਖਾਸ ਬੇਨਤੀ ਹੈ ਮਾਪਿਆਂ ਨੂੰ ਕਿ ਸਿਰਫ ਉਹਨਾਂ ਦਾ ਇੱਥੇ ਬੱਚਿਆਂ ਨੂੰ ਭੇਜਣਾ ਹੈ, ਹਰ ਸਹੂਲਤ, ਹਰ ਚੀਜ਼ ਇੱਥੇ ਉਹਨਾਂ ਨੂੰ ਮੁਹੱਈਆ ਹੈ। ਪੜ੍ਹਾਈ ਦੇ ਪੱਖੋਂ ਇੱਥੇ ਕਿਸੇ ਚੀਜ਼ ਦੀ ਕਮੀ ਨਹੀਂ। ਇੰਗਲਿਸ਼ ਮੀਡੀਅਮ ਤੱਕ ਜੇ ਕੋਈ ਪੜ੍ਹਨਾ ਚਾਹੁੰਦਾ, ਉਹਨਾਂ ਦੀ ਵੱਖਰਾ ਸੁਵਿਧਾ ਵਾ। ਤੋ ਮੈਂ ਫਿਰ ਆਪਣੇ ਵੱਲੋਂ ਵਾਅਦਾ ਕਰਦਾ ਕਿ ਇੱਥੋਂ ਦੇ ਜਿਵੇਂ ਉਹਨਾਂ ਨੇ MLA ਸਾਹਿਬ ਨੇ ਕਿਹਾ ਕਿ ਇਹਨਾਂ ਬੱਚਿਆਂ ਨੂੰ ਅਫਸਰ ਬਣਾਉਣਾ, ਤੋ ਇਹਨਾਂ ਨੂੰ ਇੱਥੋਂ ਦੇ ਬੱਚੇ ਪਹਿਲਾਂ ਵੀ ਬੱਚੇ ਪੜ੍ਹ ਕੇ ਅਫਸਰ ਬਣੇ ਨੇ, ਤੋ ਅੱਗੋਂ ਵੀ ਇੱਥੋਂ ਦੇ ਜਿਹੜੇ ਬੱਚੇ ਨੇ ਅਫਸਰ ਬਣਦੇ ਰਹਿਣਗੇ।
ਤੋਂ ਬਾਰ੍ਹਵੀਂ ਦੇ ਸਕੂਲਾਂ 'ਚ ਜੋ ਅੱਜ ਦੀ ਡੇਟ 'ਚ ਸਾਡੇ ਸੱਤਾਂ ਹਲਕਿਆਂ ਦੇ ਉਦਘਾਟਨ ਹੋਣ ਜਾ ਰਹੇ ਨੇ, ਬਤੌਰ ਕੋਆਰਡੀਨੇਟਰ ਮੈਂ ਤੁਹਾਡੇ ਅੱਗੇ ਸ਼ੇਅਰ ਕਰ ਰਿਹਾ, ਦੋ ਲੱਖ ਚੁਹੱਤਰ ਹਜ਼ਾਰ ਤੇਈ ਹਜ਼ਾਰ ਦੋ ਸੌ ਬੱਤੀ ਰੁਪਏ ਛੇਵੀਂ ਤੋਂ ਬਾਰ੍ਹਵੀਂ ਸੈਕੰਡਰੀ ਵਿਭਾਗ ਦੇ ਵਿੱਚ, ਇੱਕ ਕਰੋੜ ਇਕਤਾਲੀ ਲੱਖ ਅੱਸੀ ਹਜ਼ਾਰ ਦੋ ਸੌ ਇਹ ਸਾਡਾ ਪ੍ਰਾਇਮਰੀ ਵਿੰਗ ਦੇ ਵਿੱਚ ਅੱਜ ਉਦਘਾਟਨ ਹੋ ਰਹੇ ਨੇ ਇੱਕ ਡੇਟ ਦੇ, ਤੇ ਟੋਟਲ ਅੱਜ ਦੀ ਡੇਟ ਚਾਰ ਕਰੋੜ ਸੋਲਾਂ ਲੱਖ ਤਿੰਨ ਹਜ਼ਾਰ ਚਾਰ ਸੌ ਬੱਤੀ ਦੇ ਅੰਕੜੇ ਸਿਰਫ ਅੱਜ ਦੀ ਡੇਟ 'ਚ ਜੋ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਹੀ ਹੋ ਰਹੇ ਨੇ।